ਫਿਰ ਆਪਣੀ ਸੀਟ ਤੇ ਟਿਕਾਣੇ ਤੇ ਜਾ ਕੇ ਬੈਠਣਾ ਪਏਗਾ ਔਰ ਉਹਦੇ ਮੁਤਲਕ ਹੋ ਕੇ ਫਿਰ ਉਹ ਉਡਾਨ ਭਰੇਗਾ। ਫਿਰ ਜਿੱਥੇ ਤੂੰ ਜਾਣਾ ਹੈ ਨਾ, ਜਿੱਥੋਂ ਦੀ ਤੇਰੇ ਕੋਲ ਟਿਕਟ ਹੈ, ਫਿਰ ਉੱਥੇ ਚਲਾ ਜਾਵੇਂਗਾ, ਉੱਥੇ ਮੰਜ਼ਲ ਤੇ ਫੇਰ ਪਹੁੰਚੇਗਾ। ਹੁਣ ਸਾਨੂੰ ਇਹ ਸਾਰਿਆਂ ਨੂੰ ਪਤਾ ਹੈ, ਬਾਣੀ ਸਰਬੋਤਮ ਹੈ, ਸਾਰੇ ਹੀ ਕਹਿੰਦੇ ਆ ਵਾਹਿਗੁਰੂ ਦਾ ਨਾਮ ਜਹਾਜ਼ ਹੈ, ਦੋਹਰਾ ਸਾਰੇ ਹੀ ਪੜ੍ਹਦੇ ਆ, ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ, ਜੋ ਸਰਦਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ। ਪੜ੍ਹ ਤਾਂ ਸਾਰੇ ਹੀ ਲਏ, ਜਿਵੇਂ ਸਾਰੇ ਹੀ ਰੌਲਾ ਪਾਈ ਜਾਂਦੇ ਨੇ। ਕਈ ਵਾਰ ਜਹਾਜ਼ ਨੀਵਾਂ ਜਾਂਦਾ ਹੋਵੇ ਤੇ ਘਰੋਂ ਮਾਈਆਂ ਬੀਬੀਆਂ ਬੱਚਿਆਂ ਨੂੰ ਆਵਾਜ਼ ਮਾਰਨੀਆਂ, ਭੱਜ ਕੇ ਆ, ਭੱਜ ਕੇ ਆ ਬੇਟਾ, ਦੇਖ ਜਹਾਜ਼ ਕਿੰਨਾ ਨੇੜੇ ਜਾਂਦਾ ਪਿਆ, ਦੇਖ ਕਿੱਡਾ ਵੱਡਾ ਜਹਾਜ਼ ਜਾਂਦਾ। ਹੁਣ ਇਹੀ ਗੱਲ ਸਾਰਿਆਂ ਨੂੰ, ਬੱਚੇ ਤੂੰ ਵੀ ਦੋਹਰਾ ਪੜ੍ਹ ਔਰ ਸਿਆਣੇ ਤੂੰ ਵੀ ਦੋਹਰਾ ਪੜ੍ਹ, ਪੜ੍ਹੀ ਸਾਰੇ ਜਾਂਦੇ ਆ, ਚੜ੍ਹਦਾ ਕੋਈ ਵੀ ਨਹੀਂ, ਗੁਸਤਾਖੀ ਮਾਫ, ਬਹੁਤ ਘੱਟ ਏ, ਕੋਈ ਇੱਕ ਅੱਧਾ। ਜਹਾਜ਼ ਏ ਵਾਹਿਗੁਰੂ ਦਾ ਨਾਮ ਤੇ ਰੌਲਾ ਪਾਉਣ ਵਾਲੇ ਮੇਰੀ ਤਰ੍ਹਾਂ ਜਿਹੜੇ ਆ ਪਾਰ ਨਹੀਂ ਉਤਰਦੇ, ਗੁਸਤਾਖੀ ਮਾਫ। ਪਾਰ ਉਹਨਾਂ ਨੇ ਉਤਰਨਾ ਹੈ ਜਿੰਨਾ ਇਹਦੇ ਮੁਤਲਕ ਆ, ਜਿਵੇਂ ਉਸ ਜਹਾਜ਼ ਸੰਸਾਰੀ ਵਿੱਚ ਦੇਸ਼ੋਂ ਵਿਦੇਸ਼ ਜਾਣ ਵਾਸਤੇ ਜਾਂ ਵਿਦੇਸ਼ੋਂ ਆਪਣੇ ਦੇਸ਼ ਆਉਣ ਵਾਸਤੇ ਉਹਦਾ ਕੋਰਮ ਪੂਰਾ ਕਰਨਾ ਪੈਂਦਾ ਹੈ, ਪਾਸਪੋਰਟ ਚਾਹੀਦਾ, ਵੀਜ਼ਾ ਚਾਹੀਦਾ, ਟਿਕਟ ਚਾਹੀਦੀ, ਉਹਦੇ ਵਿੱਚ ਸੀਟ ਬੁੱਕ ਹੋਵੇ, ਫਿਰ ਜਾ ਕੇ ਬੈਠ ਕੇ ਆਵਾਂਗੇ। ਮਹਾਰਾਜ ਕਹਿੰਦੇ ਤੂੰ ਇੱਧਰ ਸੰਸਾਰ ਤੋਂ ਨਿਰੰਕਾਰ ਤੱਕ ਪਹੁੰਚਣਾ ਹੈ, ਕੁਝ ਕੀਤਾ ਹੀ, ਕੁਝ ਕੀਤਾ ਹੀ, ਕੀ ਕੀਤਾ ਹੈ? ਤੂੰ ਤਾਂ ਬੇੜਾ ਵੀ ਨਹੀਂ ਬਣਾਇਆ। ਮਹਾਰਾਜ ਕਬੀਰ ਸਾਹਿਬ ਜੀ ਦੇ ਬਚਨ ਨੇ, ਕਹਿੰਦੇ ਬੇੜਾ ਬੰਧ ਨਾ ਸਕਿਓ ਬੰਧਨ ਦੀ ਕੀ ਬੇਲਾ। ਪਹਿਲਾਂ ਬੇੜੇ ਹੁੰਦੇ ਸਨ, ਪਾਣੀ ਵਾਲੇ ਜਹਾਜ਼ ਹੁੰਦੇ ਸਨ, ਦੇਸ਼ੋਂ ਵਿਦੇਸ਼, ਵਿਦੇਸ਼ੋਂ ਦੇਸ਼ ਆਇਆ ਜਾਂਦਾ ਸੀ। ਹੁਣ ਦੂਜੇ ਜਹਾਜ਼ ਬਣ ਗਏ, ਉਹਨਾਂ ਨੂੰ ਪਾਣੀ ਵਾਲੇ ਜਹਾਜ਼ ਆਦਿ ਕਿਹਾ ਜਾਂਦਾ ਸੀ। ਮਹਾਰਾਜ ਕਹਿੰਦੇ ਆ ਜਦੋਂ ਸਮਾਂ ਸੀ ਉਦੋਂ ਇਹ ਜਹਾਜ਼ ਤਿਆਰ ਨਹੀਂ ਕੀਤਾ ਕਿ ਤੂੰ ਪਾਰ ਹੋ ਸਕੇ। ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਜਦੋਂ ਭਰ ਕੇ ਸਰੋਵਰ ਉਛਾਲਾ ਦੇਵੇਗਾ ਉਦੋਂ ਤਰਿਆ ਨਹੀਂ ਜਾਣਾ। ਕਿਉਂ? ਬੇੜਾ ਬਣਾਇਆ ਨਹੀਂ। ਜਦੋਂ ਸਮਾਂ ਸੀ, ਉਹ ਸਮਾਂ ਕਦੋਂ ਸੀ? ਜਿਹਨੂੰ ਸਾਹਿਬ ਕਹਿੰਦੇ ਆ ਫਰੀਦਾ ਕਾਲੀ ਜਿਨੀ ਨਾ ਰਾਵਿਆ ਧੌਲੀ ਰਾਵੈ ਕੋਏ। ਜਿਨ੍ਹਾਂ ਨੇ ਜਵਾਨੀ ਦੇ ਸਮੇਂ ਜਦੋਂ ਸਰੀਰ ਸਵਸਥ ਸੀ ਨਾ, ਨਹੀਂ ਜਪਿਆ, ਨਹੀਂ ਸੇਵਾ, ਨਹੀਂ ਸਿਮਰਨ, ਨਹੀਂ ਜਪ, ਨਹੀਂ ਤਪ, ਨਹੀਂ ਪੂਜਾ, ਨਹੀਂ ਪੁੰਨ, ਨਹੀਂ ਪਾਠ, ਨਹੀਂ ਅਰਦਾਸ, ਕੁਝ ਵੀ ਨਹੀਂ ਕੀਤਾ। ਧੌਲੀ ਰਾਵੈ ਕੋਏ। ਤੇ ਬੁਢਾਪੇ ਵਿੱਚ ਆ ਕੇ ਕੋਈ ਵਿਰਲਾ ਹੀ ਏ ਜਿਹੜਾ ਇਸ ਪਾਸੇ ਨੂੰ ਜੁੜ ਪਵੇ, ਕਿਉਂਕਿ ਉਹ ਸੰਸਕਾਰ ਪਹਿਲੇ ਬਣੇ ਨੇ, ਉਹ ਬੜੇ ਪ੍ਰਬਲ ਹੁੰਦੇ ਨੇ, ਜਿੱਧਰ ਨੂੰ ਬਣੇ ਨੇ ਉਧਰ ਨੂੰ ਆਕਰਸ਼ਿਤ ਕੀਤੀ ਜਾਂਦੇ ਆ, ਖਿੱਚ ਕੇ ਲਈ ਜਾਂਦੇ ਆ। ਬੁਢਾਪੇ ਵਿੱਚ ਵੀ ਕਈ ਵਾਰ ਬਜ਼ੁਰਗੀ ਦੇ ਵਿੱਚ ਮਨੁੱਖਾਂ ਤੋਂ ਗੱਲਾਂ ਸੁਣਦੇ ਆ ਤੇ ਮੱਥੇ ਨੂੰ ਹੱਥ ਮਾਰੀਦਾ, ਕਮਾਲ ਹੋ ਗਈ ਏ, ਕਿੱਧਰ ਨੂੰ ਮੰਜ਼ਲ ਦੇ ਨੇੜੇ ਲੱਗਿਆ ਹੋਇਆ ਤੇ ਗੱਲਾਂ ਕਿਹੜੀਆਂ ਕਰਦਾ ਪਿਆ, ਇਹਦੇ ਕੋਲ ਕੋਈ ਗੱਲ ਵੀ ਰੱਬ ਦੀ ਨਹੀਂ। ਈਰਖਾ, ਨਿੰਦਿਆ, ਚੁਗਲੀ, ਦਵੈਸ਼ ਆਦਿ ਜੋ ਜੋ ਸਭ ਕੁਝ ਇਹ ਭਰੀ ਬੈਠਾ ਹੈ, ਰੱਬ ਦੇ ਨਾਂ ਦੀ ਕੋਈ ਗੱਲ ਨਹੀਂ ਰੱਖੀ ਬੈਠਾ। ਮਹਾਰਾਜ ਕਹਿੰਦੇ ਕੁਝ ਨਾ ਬਣਾਇਆ। ਸੰਖੇਪ ਕਰਾਂ, ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਣਾ, ਉਹ ਬੇੜਾ ਬਣਾਉਣਾ ਸੀ ਕਿਹੜਾ, ਜਿਹਨੂੰ ਮਹਾਰਾਜ ਕਹਿੰਦੇ ਜਪ ਤਪ ਕਾ ਬੰਦ ਬੇੜੁਲਾ, ਜਿਤ ਨੰਗੇ ਵਹੀਲਾ, ਨਾ ਸਰਵਰ ਨਾ ਉਛਲੈ, ਐਸਾ ਪੰਥ ਸੁਹੇਲਾ, ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ, ਸਾਧ ਰੰਗ ਢੋਲਾ, ਸਾਜਨ ਚੱਲੇ ਪਿਆਰਿਆ ਕਿਉ ਮੇਲਾ ਹੋਈ, ਜੇ ਗੁਣ ਹੋਵੇ ਗੰਠੜੀਏ ਮਿਲੇਗਾ ਸੋਈ, ਮਿਲਿਆ ਹੋਏ ਨਾ ਵਿਛੜੈ, ਜੇ ਮਿਲਿਆ ਹੋਈ, ਜੇ ਬੇੜਾ ਤਿਆਰ ਕੀਤਾ ਜਪ ਤਪ ਵਾਲਾ ਤਾਂ ਤਾਂ ਪਾਰ ਹੋਣਾ। ਮਹਾਰਾਜ ਕਹਿੰਦੇ ਇਸ ਜਹਾਜ਼ ਵਿੱਚ ਜਪਣਾ, ਜੀਵਨ ਵਿੱਚ ਜਪਣਾ, ਹਿਰਦੇ ਵਿੱਚ ਜਪਣਾ, ਇਸ ਜਹਾਜ਼ ਦੇ ਵਿੱਚ ਜਪਣ ਵਾਲਾ ਬੈਠੇਗਾ। ਤੇ ਜਿਹੜਾ ਅੰਦਰ ਆਪਣੇ ਆਪੇ ਵਿੱਚ ਟਿਕ ਗਿਆ ਨਾ, ਸੁਰਤ ਸ਼ਬਦ ਦਾ ਮਿਲਾਪ ਕਰਕੇ ਉਹ ਬੈਠ ਗਿਆ, ਉਹਨੇ ਹੀ ਇਸ ਦੇਸ਼ ਤੋਂ ਆਪਣੇ ਦੇਸ਼ ਜਾਣਾ ਹੈ। ਮਨ ਦੇਸ ਵਿਦੇਸੀਆੜੇ ਸਾਨੇਹੜੇ ਦਿੰਦੀ। ਰੋਜ਼ ਸੱਦੇ ਮਿਲਦੇ ਪਏ ਨੇ, ਉਹਨੇ ਆਪਣੇ ਦੇਸ਼ ਜਾਣਾ ਹੈ, ਉਹ ਆਪਣੇ ਘਰ ਜਾਵੇਗਾ। ਔਰ ਇਸ ਜਹਾਜ਼ ਵਿੱਚ ਬੈਠ ਕੇ ਨਾਮ ਦਾ ਬੋਇਥ ਜਹਾਜ਼, ਹਰ ਹਰ ਨਾਮ ਬੋਇਥ ਹੈ ਕਲਯੁਗ। ਕਲਯੁਗ ਦਾ ਭਿਆਨਕ ਸਮਾਂ ਹੈ, ਸੰਸਾਰ ਸਮੁੰਦਰ ਹੈ, ਔਰ ਇਹਦੇ ਵਿੱਚ ਜਿਹੜਾ ਨਾਮ ਦਾ ਜਹਾਜ਼ ਹੈ, ਨਾਮ ਦਾ ਖੇਵਟ ਗੁਰ ਸ਼ਬਦ ਤਰੋ, ਖੇਵਟ ਗੁਰੂ, ਮਲਾਹ ਏ ਗੁਰੂ ਇਸ ਜਹਾਜ਼ ਨੂੰ ਚਲਾਉਣ ਵਾਲਾ। ਤੇ ਗੁਰੂ ਤੋਂ ਪੁੱਛ ਮੈਂ ਪਾਰ ਉਤਰਨਾ, ਗੁਰੂ ਤੋਂ ਪੁੱਛ ਮੈਂ ਉਧਰਲੇ ਕਿਨਾਰੇ ਤੇ ਜਾਣਾ, ਨਿਰੰਕਾਰ ਵਾਲੇ ਤੇ ਕੀ ਕਰਾਂ? ਫਿਰ ਗੁਰੂ ਜਿਵੇਂ ਤੈਨੂੰ ਦੱਸਦਾ, ਜਿਵੇਂ ਮਲਾਹ ਦੱਸਦਾ ਹੈ ਨਾ, ਇੱਥੋਂ ਸਵਾਰ ਹੋਇਆ, ਸੀਟ ਤੇ ਬੈਠ, ਐਉਂ ਕਰ, ਆ ਕਰ, ਔਰ ਫਿਰ ਗੁਰੂ ਵੀ ਦੱਸਦਾ ਹੈ, ਜੇ ਰੱਬ ਨੂੰ ਮਿਲਣਾ ਹੈ, ਮਾਲਕ ਨੂੰ ਮਿਲਣਾ ਹੈ, ਉਹਦਾ ਰੂਪ ਹੋਣਾ ਹੈ, ਉਹਦੇ ਦੇਸ਼ ਵਿੱਚ ਜਾਣਾ ਹੈ, ਅਣਡਿੱਠੇ ਮਾਹੀ ਵਿੱਚ ਸਮਾਣਾ ਹੈ, ਤੇ ਫਿਰ ਆ ਕੁਝ ਕਰ ਸ਼ਬਦ ਤਰਹੁ। ਉਪਦੇਸ਼ ਦਿੰਦਾ ਹੈ, ਬ੍ਰਹਮ ਨਾਲ ਜੋੜਦਾ ਹੈ, ਉਪਦੇਸ਼ ਨੂੰ ਕਮਾ ਕੇ ਫਿਰ ਇਹਦੇ ਤੋਂ ਤਰ ਜਾਂਦਾ ਹੈ, ਸੰਸਾਰ ਤੋਂ ਪਾਰ ਉਤਰ ਜਾਂਦਾ ਹੈ, ਸੰਸਾਰ ਸਮੁੰਦਰ ਤੋਂ ਜੁੜ ਕੇ ਅੰਦਰੋਂ ਬੇਨਤੀ ਕਰਦਾ ਹੈ, ਸੰਸਾਰ ਸਮੁੰਦੇ ਤਾਰ ਗੋਬਿੰਦੇ। ਮਾਲਕ ਸੰਸਾਰ ਸਮੁੰਦਰ ਹੈ, ਤਰਿਆ ਨਹੀਂ ਜਾਣਾ, ਬੜਾ ਕਠਨ ਹੈ, ਤੂੰ ਗੋਬਿੰਦ ਮਾਲਕ ਵਾਹਿਗੁਰੂ ਇਹਦੇ ਤੋਂ ਪਾਰ ਉਤਾਰਾ ਕਰ, ਮੈਨੂੰ ਪਾਰ ਉਤਾਰ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਆ ਨਾਨਕ ਨਾਉ ਬੇੜਾ ਨਾਉ ਤੁਲਹੜਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾਮ ਦਾ ਬੇੜਾ ਹੈ ਜਿਹੜਾ ਬੇੜਾ ਬੰਧ ਨਾ ਸਕਿਓ, ਜਿਹੜਾ ਜਪ ਤਪ ਦਾ ਬੇੜਾ ਬਣਾਉਣਾ ਹੈ। ਨਾਉ ਤੁਲਹੜਾ, ਤੇ ਤੁਲਹਾ ਜਿਹੜਾ ਹੁੰਦਾ ਉਹ ਛੋਟਾ ਹੁੰਦਾ, ਉਹ ਇਕੱਲੇ ਨੇ ਪਾਰ ਹੋਣਾ। ਮਹਾਰਾਜ ਸੱਚੇ ਪਾਤਸ਼ਾਹ ਇਹ ਵੀ ਕਹਿੰਦੇ ਰਹੇ, ਜੇ ਤੂੰ ਸਾਰਿਆਂ ਨੂੰ ਨਹੀਂ ਨਾ ਤਾਰ ਸਕਦਾ, ਆਪਣਾ ਤਾਂ ਕੁਝ ਯਤਨ ਕਰ ਲਾ ਨਾ ਆਪਣੇ ਆਪ ਨੂੰ ਬਚਾਉਣ ਦਾ। ਆਗੇ ਕੋ ਕਛ ਤੁਲਹਾ ਬੰਧੋ ਕਿਆ ਪਰਵਾਸਾ ਧਨ ਕਾ। ਕੁਝ ਨਾ ਕੁਝ ਆਪਣੇ ਵਾਸਤੇ ਹੀ ਕਰ ਲਾ ਤੂੰ, ਔਰ ਛੋਟਾ ਕਰ ਲਾ, ਥੋੜਾ ਜਪ ਲਾ, ਥੋੜਾ ਸੇਵਾ ਸਿਮਰਨ ਕਰ ਲਾ ਆਪਣੇ ਵਾਸਤੇ। ਜਿਹੜਾ ਬੰਦਾ ਕਹਿੰਦਾ ਨਾ ਸੰਸਾਰ ਵਿੱਚ ਮੈਂ ਬੜੇ ਭਲਾਈ ਦੇ ਕੰਮ ਕਰਨਾ, ਮੈਂ ਬੜਾ ਭਲਾ ਪੁਰਸ਼ ਤੇ ਭਲਾ ਕਰਦਾ ਹੈ, ਜੇ ਉਹ ਆਪਣੇ ਲਈ ਨਹੀਂ ਨਾ ਕੁਝ ਕਰਦਾ, ਆਪਣੀ ਕਲਿਆਣ ਲਈ, ਆਪਣੇ ਆਪ ਨੂੰ ਤਾਰਨ ਵਾਸਤੇ, ਮਤ ਜਾਣੋ ਕਿਸੇ ਦਾ ਭਲਾ ਕਰਦਾ। ਜਿਹੜਾ ਬੰਦਾ ਆਪਣਾ ਭਲਾ ਨਹੀਂ ਕਰ ਸਕਦਾ, ਉਹ ਕਿਸੇ ਦਾ ਕੀ ਖਾਕ ਕਰੇਗਾ? ਪਹਿਲਾਂ ਆਪਣਾ। ਅਸੀਂ ਕਿਸੇ ਦੇ ਘਰੇ ਆਟਾ ਤਾਂ ਦੇਣ ਜਾਵਾਂਗੇ ਜੇ ਸਾਡੇ ਹੋਵੇਗਾ, ਕਿਸੇ ਨੂੰ ਦਵਾਈ ਤਾਂ ਦਵਾਉਣ ਜਾਵਾਂਗੇ ਜੇ ਪਹਿਲਾਂ ਸਾਡੇ ਜਵਾਕ ਅਰੋਗੀ ਹੋਣਗੇ। ਜੇ ਸਾਡੇ ਵਾਲੇ ਤਾਂ ਬਿਮਾਰੀ ਨਾਲ ਤੜਫਦੇ ਨੇ ਤੇ ਅਸੀਂ ਕਹੀਏ ਮੈਂ ਦੂਜਿਆਂ ਦੇ ਜਵਾਕਾਂ ਨੂੰ ਦਵਾਈ ਦਵਾਉਣ ਚੱਲਿਆ, ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ। ਮਹਾਰਾਜ ਸਾਹਿਬ ਕਹਿੰਦੇ ਆ ਬਈ ਪਹਿਲਾਂ ਆਪਣੇ ਆਪ ਲਈ ਕੁਝ ਕਰ, ਆਪਣੇ ਆਪ ਲਈ ਆਪਣਾ ਤੁਲਹਾ ਬਣਾ, ਫਿਰ ਜਿਤ ਲਗ ਪਾਰ ਜਨ ਪਾਏ। ਜਿਹਦੇ ਨਾਲ ਲੱਗ ਜੁੜ ਕੇ, ਜਿਹਦੇ ਨਾਲ ਤੁਰ ਕੇ, ਸੰਬੰਧ ਬਣਾ ਕੇ, ਸੁਰਤ ਜੋੜ ਕੇ ਜਨ ਜੀਵ ਦਾ ਪਾਰ ਉਤਾਰਾ ਹੋਣਾ ਆ। ਮਹਾਰਾਜ ਮਿਹਰ ਕਰਦੇ, ਮੇਰੇ ਮਨ ਹਰ ਗੁਣ ਹਰ ਉਚਰੋਏ ਮੇਰੇ ਮਨਾ, ਕਿਉਂ ਇੱਧਰ ਉੱਧਰ ਭਟਕਦਾ ਹੈ? ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਇਆਲੇ, ਲੋਭੀ ਜੀਅੜਾ ਥਿਰ ਨਾ ਰਹਿਤ, ਚਾਰੇ ਕੁੰਡਾਂ ਭਾਲੇ, ਲੋਭ ਵਸ ਹੋਇਆ ਚੌਗਿਰਦੇ ਫਿਰਦਾ। ਕਹਿੰਦੇ ਮਨਾ ਕੀ ਕਰਦਾ ਪਿਆ ਹੈ? ਔਰ ਹਰ ਗੁਣ, ਰੱਬ ਦੇ ਗੁਣ, ਵਾਹਿਗੁਰੂ ਦੇ ਗੁਣ, ਔਰ ਹਰ ਉਚਰੋ, ਮੁਖ ਤੋਂ ਹਰ ਵਕਤ ਹਰੀ ਪਰਮਾਤਮਾ ਨੂੰ, ਵਾਹਿਗੁਰੂ ਨੂੰ ਉਚਾਰਨ ਕਰ, ਗੁਣਾਂ ਸਹਿਤ ਉਹਦੇ ਗੁਣਾਂ ਦਾ ਗਾਇਨ ਕਰਨਾ, ਰੱਬ ਰੱਬ ਕਰਨਾ, ਉਹਨੂੰ ਉਚਾਰਨਾ ਔਰ ਸ਼ੁਭ ਗੁਣਾਂ ਨੂੰ ਉਚਾਰਨ ਕਰਨਾ, ਪ੍ਰਭੂ ਦਾ ਉਚਾਰਨ ਕਰਨਾ ਹੈ। ਮਸਤਕ ਲਿਖਤ ਲਿਖੇ ਗੁਣ ਗਾਏ, ਜਿਹੜੀ ਮਸਤਕ ਕਲਮ ਲਿਖੀ ਹੋਈ ਹੈ ਨਾ, ਮਸਤਕ ਦੇ ਭਾਗ ਸਵੱਲੜੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਜਿਨ੍ਹਾਂ ਦੇ ਭਾਗ ਇਹ ਸਵੱਲੜੇ ਬਣ ਗਏ, ਇਹ ਸਵੱਲੜੇ ਭਾਗ ਬਣਦੇ ਜਦੋਂ ਕੋਈ ਸਤ ਸੰਗਤ ਵਿੱਚ ਆਂਦਾ ਹੈ ਤੇ ਅੰਦਰੋਂ ਭਾਵਨਾ ਸਹਿਤ ਪ੍ਰਭੂ ਹਜ਼ੂਰ ਅਰਜ਼ੋਈ ਕਰਦਾ ਹੈ, ਮਹਾਰਾਜ ਮੇਰੇ ਤੇ ਕਿਰਪਾ ਕਰੋ, ਰਹਿਮਤ ਵਰਸਾਓ। ਫਿਰ ਉਹ ਸੇਵਾ ਸਿਮਰਨ ਵਿੱਚ ਲੱਗਦਾ ਹੈ ਤੇ ਜਿਵੇਂ ਕਪੜਾ ਧੋਣ ਲੱਗ ਪਈਏ ਉਹਦੀ ਮੈਲ ਉਤਰਨ ਲੱਗ ਪੈਂਦੀ ਏ, ਉਵੇਂ ਉਵੇਂ ਭਾਗ ਸਵੱਲੜੇ ਬਣਨ ਲੱਗ ਜਾਂਦੇ ਨੇ। ਜਿਵੇਂ ਜਿਵੇਂ ਸੇਵਾ ਸਿਮਰਨ ਸਤਿਗੁਰੂ ਵੱਲ ਨੂੰ ਤੁਰਦਾ ਹੈ, ਉਹਨਾਂ ਨੇ ਲਿਖੇ ਅਨੁਸਾਰ ਗੁਣ ਗਾਏ, ਮਾਲਕ ਦੇ ਗੁਣਾਂ ਨੂੰ ਗਾਇਆ, ਧਿਆਇਆ। ਮਹਾਰਾਜ ਕਹਿੰਦੇ ਮਿਲ ਸੰਗਤ ਪਾਰ ਪਰਹੁ, ਗੁਣ ਗਾਇਨ ਕਰਦਿਆਂ, ਸੇਵਾ ਸਿਮਰਨ ਕਰਦਿਆਂ ਸਤਿਗੁਰੂ ਕਹਿੰਦੇ ਨੇ ਉਹ ਸਾਧ ਸੰਗਤ ਨਾਲ ਮਿਲੇ, ਸਤ ਸੰਗਤ ਨਾਲ ਮਿਲੇ ਤੇ ਸਾਧ ਸੰਗਤ ਨਾਲ ਮਿਲ ਕੇ ਪਾਰ ਪਰਹੁ, ਪਾਰ ਉਤਰ ਜਾਓ, ਪਾਰ ਉਤਾਰਾ ਹੋਵੇਗਾ, ਪਾਰ ਉਤਰੋਗੇ ਜਦੋਂ ਗੁਰੂ ਨਾਲ ਜੁੜੋਗੇ, ਸਤ ਸੰਗਤ ਦੇ ਨਾਲ ਮਿਲ ਕੇ, ਸਤ ਸੰਗਤ ਵਿੱਚ ਆ ਕੇ ਹਿਰਦੇ 'ਚ ਸਤ ਹੋਵੇ, ਪਰਮਾਤਮਾ ਹੋਵੇ। ਗੁਣ ਨਿਧਾਨ ਗੁਣ ਤਿੰਨ ਹੀ ਗਾਏ, ਉਸ ਮਾਲਕ ਜਿਹੜਾ ਗੁਣਾਂ ਦਾ ਨਿਧਾਨ ਹੈ ਨਾ, ਖਜ਼ਾਨਾ ਹੈ, ਉਹਦੇ ਗੁਣਾਂ ਨੂੰ ਗਾਏ। ਜਾ ਕੋ ਕਿਰਪਾ ਧਾਰੀ, ਜਿਹਦੇ ਤੇ ਉਹ ਕਿਰਪਾ ਕਰਦਾ ਉਹੀਓ ਗੁਣ ਗਾਉਂਦਾ ਹੈ। ਤੇ ਕਿਰਪਾ ਕਿਰਤੇ ਕਿਹਦੇ ਤੇ ਕਰਦਾ ਹੈ? ਜਿਹੜਾ ਸਤ ਸੰਗਤ ਵਿੱਚ ਆ ਕੇ ਜੋਦੜੀਆਂ ਕਰਦਾ ਹੈ, ਬੇਨਤੀਆਂ ਕਰਦਾ ਹੈ ਕਿ ਪ੍ਰਭੂ ਮੇਰੇ ਤੇ ਕਿਰਪਾ ਕਰੋ, ਦਇਆ ਕਰੋ, ਤਰਸ ਕਰੋ, ਮੇਰੇ ਤੇ ਰਹਿਮਤ ਵਰਸਾਓ, ਉਹ ਤੇ ਕਿਰਪਾ ਕਰਦਾ ਹੈ। ਸੋ ਸੁਖੀਆ, ਜਿਹਤੇ ਕਿਰਪਾ ਹੁੰਦੀ ਏ, ਧੰਨ ਉਸ ਜਨਮਾ, ਉਹਦਾ ਜਨਮ ਵੀ ਧੰਤਾ ਜੋਗ ਏ। ਨਾਨਕ ਤਿਸ ਬਲਿਹਾਰੀ। ਮਹਾਰਾਜ ਕਹਿੰਦੇ ਮੈਂ ਉਹ ਤੋਂ ਕੁਰਬਾਨ ਜਾਵਾਂ ਜਿਹਦਾ ਜੀਵਨ ਸਫਲਾ ਹੋ ਗਿਆ, ਪ੍ਰਭੂ ਨੂੰ ਜਪਦਿਆਂ, ਆਰਾਧਦਿਆਂ, ਜੁੜਦਿਆਂ, ਤੁਰਦਿਆਂ ਉਹਦੇ ਭਾਗ ਸਵਲੜੇ ਉਦੇ ਹੋਏ। ਮਸਤਕ ਭਾਗ ਹੁਵੈ ਜਿਸ ਲਿਖਿਆ, ਸੋ ਗੁਰਮਤਿ ਹਿਰਦੈ ਹਰ ਨਾਮ ਸਮਾਰ। ਕਹਿੰਦੇ ਉਹ ਗੁਰੂ ਦੀ ਮੱਤ ਦੇ ਸਹਿਤ ਹੋ ਕੇ ਪ੍ਰਭੂ ਦੇ ਨਾਮ ਨੂੰ ਸੰਭਾਲਦਾ, ਹਿਰਦੇ 'ਚ ਵਸਾਉਂਦਾ ਧਿਆਉਂਦਾ, ਜਦ ਉਹ ਪ੍ਰਭੂ ਵੱਲ ਨੂੰ ਤੁਰਦਾ ਹੈ। ਮਹਾਰਾਜ ਕਹਿੰਦੇ ਸੱਚ ਨਾਮ ਕਰਤਾ ਪੁਰਖ ਇਹ ਰਤਨਾ ਖਾਣੀ, ਇਹ ਆ ਮੋਲਕ ਜਿਹੜੇ ਰਤਨ ਨੇ ਉਹਨਾਂ ਦੀ ਖਾਨ ਹੈ। ਪ੍ਰਭੂ ਦਾ ਨਾਮ ਮਸਤਕ ਹੋਵੇ ਲਿਖਿਆ ਹਰ ਸਿਮਰ ਪ੍ਰਾਣੀ। ਕਹਿੰਦੇ ਭਲਿਆ ਪ੍ਰਭੂ ਨੂੰ ਸਿਮਰ ਆਰਾਧ, ਤੇਰੇ ਮਸਤਕ ਤੇ ਉਹ ਆਨੰਦ, ਉਹ ਖੇੜਾ ਪ੍ਰਕਾਸ਼ ਉਦੇ ਹੋਵੇਗਾ। ਜਿਹੜੇ ਬੰਦੇ ਕੋਲ ਧਨ ਹੋਵੇ ਨਾ ਜੀ, ਧਨ, ਇਹ ਸਿਆਣੇ ਬਜ਼ੁਰਗ ਦੱਸਿਆ ਕਰਦੇ, ਕਹਿੰਦੇ ਉਹਦਾ ਚਿਹਰਾ ਹੀ ਦੱਸ ਦਿੰਦਾ ਹੈ ਕਿ ਇਹਦੇ ਕੋਲ ਖਜ਼ਾਨਾ, ਇਹਦੇ ਕੋਲ ਬਹੁਤ ਧਨ ਹੈ। ਉਹਦੀਆਂ ਗੱਲਾਂ ਬਾਤਾਂ ਤੋਂ ਪਤਾ ਲੱਗ ਜਾਂਦਾ। ਜਿਹਦੇ ਕੋਲ ਨਾਮ ਦਾ ਧਨ ਹੋਵੇ, ਗੁਰੂ ਦੀ ਰਹਿਮਤ ਹੋਵੇ, ਉਹਦਾ ਵੀ ਮਸਤਕ ਦੱਸ ਦਿੰਦਾ ਹੈ ਕਿ ਇਹਦੇ ਕੋਲ ਕੋਈ ਰੱਬੀ ਖਜ਼ਾਨਾ ਹੈ। ਬਾਹਰੋਂ ਤਾਂ ਭਾਵੇਂ ਝੌਂਪੜੀ ਵਿੱਚ ਬੈਠਾ, ਬਾਹਰੋਂ ਤਾਂ ਭਾਵੇਂ ਤਨ ਉੱਪਰ ਕੱਪੜਾ ਨਹੀਂ, ਪਰ ਇਹ ਕੋਈ ਰੱਬੀ ਖਜ਼ਾਨਾ ਹਿਰਦੇ ਵਿੱਚ ਲੈ ਕੇ ਬੈਠਾ ਹੈ, ਜਿਹਦੇ ਨਾਲ ਇਹ ਮਾਲਾ ਮਾਲ ਹੈ, ਜਿਹਦੇ ਚਿਹਰੇ ਦੇ ਉੱਪਰ ਕਦੇ ਵੀ ਮਾਯੂਸੀ ਨੇੜੇ ਨਹੀਂ ਆਉਂਦੀ। ਮਹਾਰਾਜ ਮਿਹਰ ਕਰਦੇ ਨੇ। ਸੰਖੇਪ ਕਰਾਂ, ਕਾਇਆ ਨਗਰ ਮੈਂ ਰਾਮ ਰਸ ਉੱਤਮ। ਇਹ ਕਾਇਆ ਸਰੀਰ ਰੂਪੀ ਨਗਰੀ ਦੇ ਅੰਦਰ ਰਹਿੰਦਿਆਂ ਵਾਹਿਗੁਰੂ ਦਾ ਨਾਮ ਉੱਤਮ ਹੈ, ਉਤਕ੍ਰਿਸ਼ਟ ਹੈ ਸਾਰਿਆਂ ਨਾਲੋਂ। ਕਿਉ ਪਾਈਏ ਉਪਦੇਸ਼ ਜਨ ਕਰੋ। ਮੇਰੇ ਸਤਿਗੁਰੂ ਜੀ, ਇਹ ਜਨ ਜੀਵ ਨੂੰ ਉਪਦੇਸ਼ ਕਰੋ ਕਿ ਇਹਦੀ ਪ੍ਰਾਪਤੀ ਕਿਵੇਂ ਹੋਵੇ। ਜਿਹੜਾ ਰਸ ਰਸ ਇਹ ਕਾਇਆ ਨਗਰੀ ਦੇ ਅੰਦਰ ਵਸਦਾ ਹੈ ਨਾ, ਨਾਮ, ਜੋਤ, ਪ੍ਰਕਾਸ਼, ਗਿਆਨ, ਉਹਨੂੰ ਪ੍ਰਾਪਤ ਕਿਵੇਂ ਕਰੀਏ, ਸਾਨੂੰ ਉਪਦੇਸ਼ ਦਿਓ, ਸਾਡੇ ਤੇ ਕਿਰਪਾ ਕਰੋ। ਕਾਇਆ ਨਗਰ ਵਸਿਓ ਘਰ ਮੰਦਰ, ਜਪ ਸੋਭਾ ਗੁਰਮੁਖ ਕੱਢਭਾ। ਮਹਾਰਾਜ ਸਾਡੇ ਤੇ ਕਿਰਪਾ ਕਰ। ਉਹ ਕਿਸ ਤਰ੍ਹਾਂ ਅੰਦਰ ਦੀ ਜੋਤ, ਅੰਦਰ ਦਾ ਰਸ ਆਵੇ। ਬਾਹਰ ਦੇ ਰਸ ਸਾਨੂੰ ਬਾਹਰੋਂ ਮਿਲਦੇ ਆ ਤੇ ਆਪਾਂ ਬਾਹਰ ਨੂੰ ਆਕਰਸ਼ਿਤ ਹੁੰਨੇ, ਭੱਜਦੇ, ਫਲਾਨੀ ਚੀਜ਼ ਫਲਾਨੀ ਦੁਕਾਨ ਤੋਂ ਮਿਲੇਗੀ, ਫਲਾਨੀ ਜਗ੍ਹਾ ਤੋਂ ਮਿਲੇਗੀ, ਫਲਾਣੇ ਕੋਲੋਂ ਮਿਲੇਗੀ, ਉਧਰ ਨੂੰ ਦੌੜਦੇ। ਤੇ ਜਦੋਂ ਨਾਮ ਦਾ ਰਸ ਆਉਣ ਲੱਗ ਪਿਆ ਨਾ ਜਿਹਨੂੰ, ਤੇ ਜਿਨ੍ਹਾਂ ਨੂੰ ਆਇਆ, ਉਹ ਬਾਹਰ ਨੂੰ ਨਹੀਂ, ਉਹਨਾਂ ਬਾਹਰਲਾ ਖਿਆਲ ਛੱਡਿਆ, ਉਹ ਅੰਦਰ ਜੁੜ ਗਏ, ਅੰਦਰਲੇ ਰਸ ਨੂੰ ਮਾਣਨ ਲੱਗ ਪਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਕਾਇਆ ਕੋਟ ਅਪਾਰ ਹੈ ਮਿਲਣਾ ਸੰਜੋਗੀ। ਭਲੀ ਪ੍ਰਕਾਰ ਪਰਮਾਤਮਾ ਨਾਲ ਮਿਲਾਪ ਹੋਣਾ। ਕਾਇਆ ਅੰਦਰ ਆਪ ਵਸ ਰਿਆ ਆਪੇ ਰਸ ਭੋਗੀ। ਉਹ ਕਾਇਆ ਦੇ ਅੰਦਰ ਆਪ ਪ੍ਰਗਟ ਹੁੰਦਾ ਹੈ ਤੇ ਉਹ ਰਸ ਜਿਹੜਾ ਨਾਮ ਦਾ, ਆਨੰਦ ਦਾ, ਉਸ ਨੂੰ ਉਹ ਆਪ ਭੋਗਦਾ ਆਨੰਦਿਤ ਹੁੰਦਾ ਹੈ। ਹਿਰਦੇ ਦੇ ਵਿੱਚ ਪ੍ਰਗਟ ਕਰਕੇ ਕਾਇਆ ਅੰਦਰ ਸਭ ਕੁਝ ਵਸੈ, ਖੰਡ ਮੰਡਲ ਪਾਤਾਲਾ, ਸਭ ਕੁਝ ਕਾਇਆ ਦੇ ਵਿੱਚ ਹੈ ਔਰ ਕਾਇਆ ਤੋਂ ਬਾਹਰ ਨਹੀਂ। ਕਾਇਆ ਅੰਦਰ ਜਗ ਜੀਵਨ ਦਾਤਾ ਵਸੈ, ਸਭਨਾ ਕਰੇ ਪ੍ਰਤਪਾਲਾ। ਸਰੀਰ ਦੇ ਅੰਦਰ ਮਾਲਕ ਹੈ, ਸਾਰਿਆਂ ਤਾਈਂ ਜਿਹੜਾ ਪਾਲਦਾ ਹੈ ਉਹਨੂੰ ਐਵੇਂ ਬਾਹਰ ਨਾ ਪਾਲ, ਆਪਣੇ ਅੰਦਰ ਉਤਰ, ਅੰਦਰ ਤੇਰੇ ਮਾਲਕ ਮਿਲੇਗਾ, ਬਾਹਰ ਨਹੀਂ। ਤਾਂ ਹੀ ਮਹਾਰਾਜ ਕਹਿੰਦੇ ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਪੁਹਪ ਮਧ ਜਿਉ ਬਸ ਬਸਤ ਹੈ, ਮੁਕਰ ਮਾਇ ਜੈਸ ਛਾਈ, ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜੋ ਭਾਈ। ਆਪਣੇ ਅੰਦਰ ਨੂੰ ਖੋਜ। ਸਤਿਗੁਰ ਸੇਵ ਸਫਲ ਹਰ ਦਰਸ਼ਨ। ਮਹਾਰਾਜ ਕਹਿੰਦੇ ਸਤਿਗੁਰੂ ਦਾ ਸਿਮਰਨ ਕਰ, ਸੇਵਾ ਕਰ, ਤੇ ਉਹਦਾ ਦਰਸ਼ਨ ਜਿਹੜਾ ਹੈ ਨਾ ਤੇਰੇ ਜੀਵਨ ਨੂੰ ਫਲੀਭੂਤ ਕਰ ਦੇਵੇਗਾ, ਫਲ ਸਹਿਤ ਹੋਵੇਗਾ, ਪ੍ਰਭੂ ਦੀ ਪ੍ਰਾਪਤੀ ਦਾ ਫਲ ਲੱਗੇਗਾ। ਮਿਲ ਅੰਮ੍ਰਿਤ ਹਰ ਰਸ ਪੀਆਹੋ, ਪ੍ਰਭੂ ਨਾਲ ਮਿਲ ਕੇ ਪ੍ਰਭੂ ਦੇ ਨਾਮ ਅੰਮ੍ਰਿਤ ਨੂੰ ਔਰ ਪੀ ਡੀਕਾਂ ਲਾ ਲਾ ਕੇ ਆਨੰਦਿਤ ਹੋ। ਹਰ ਹਰ ਨਾਮ ਅੰਮ੍ਰਿਤ ਹਰ ਮੀਠਾ, ਹਰੀ ਵਾਹਿਗੁਰੂ ਦਾ ਨਾਮ ਤਨ ਮਨ ਕਰਕੇ ਮ੍ਰਿਤੂ ਭੈ ਤੋਂ ਦੂਰ ਕਰ ਦੇਣ ਵਾਲਾ, ਪ੍ਰਭੂ ਨਾਲ ਮਿਲਾ ਦੇਣ ਵਾਲਾ ਉਹ ਰਸ ਮਿੱਠਾ, ਇੰਨਾ ਮਿੱਠਾ ਕੋਈ ਸੰਸਾਰ ਦੀ ਵਸਤੂ ਉਹਦੇ ਤੁਲ ਨਹੀਂ ਤੁਲਦੀ। ਜਿਸ ਤਰ੍ਹਾਂ ਮਹਾਰਾਜ ਕਬੀਰ ਸਾਹਿਬ ਵੀ ਕਹਿੰਦੇ, ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਗੂੰਗਾ ਬੰਦਾ ਜ਼ੁਬਾਨ ਤੋਂ ਬੋਲ ਨਹੀਂ ਸਕਦਾ, ਉਹ ਗੁੜ ਖਾ ਲਏ ਉਹਦੀ ਮਿਠਾਸ ਬਾਰੇ ਬਿਆਨ ਕਰਕੇ ਨਹੀਂ ਦੱਸ ਸਕਦਾ, ਭੁੜਕੀ ਜਾਏਗਾ, ਮੁਸਕਰਾਏਗਾ, ਆਪਾਂ ਅੰਦਾਜ਼ਾ ਲਾ ਦਿੰਦੇ ਹਾਂ ਬਈ ਇਹਨੂੰ ਬਹੁਤ ਸਵਾਦ ਲੱਗਾ। ਨਾਮ ਵੀ ਐਸਾ ਹੈ ਜਿਹਦੇ ਅੰਦਰ ਜਿਹਨੂੰ ਰਸ ਆਉਂਦਾ ਹੈ ਨਾ, ਉਹਦੇ ਬਾਹਰ ਦੀਆਂ ਨਿਸ਼ਾਨੀਆਂ ਤੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਬੜਾ ਖੁਸ਼ ਹੈ, ਬੜਾ ਸੁੱਖ ਹੈ, ਬੜਾ ਆਨੰਦ ਹੈ, ਬੜਾ ਖੇੜਾ ਹੈ, ਪਰ ਉਹਦੇ ਕੋਲ ਵੀ ਬੋਲ ਨਹੀਂ ਕਿ ਉਹਦੀ ਮੁਕੰਮਲ ਜਾਣਕਾਰੀ ਦੇ ਸਕੇ। ਤਾਂ ਹੀ ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਸ਼ੱਕਰ ਖੰਡ ਨਿਵਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਧ। ਉਹਦੇ ਬਰਾਬਰ ਦਾ ਕੋਈ ਨਹੀਂ, ਮਿੱਠਾ ਹੈ ਨਾਮ। ਹਰ ਸੰਤੋ ਚਾਖ ਦੇਖੋ, ਰੱਬ ਨਾਲ ਪਿਆਰ ਕਰਨ ਵਾਲੇ ਉਹਨੂੰ ਚੱਖ ਕੇ ਵੇਖੋ, ਆਨੰਦ ਮਾਣੋ। ਤੇ ਜਿਨ੍ਹਾਂ ਮਾਣਿਆ ਉਹਨਾਂ ਨੇ ਤਿਆਗਿਆ ਨਹੀਂ। ਗੁਰਮਤਿ ਹਰ ਰਸ ਮੀਠਾ ਲਾਗਾ, ਗੁਰੂ ਦੀ ਮੱਤ ਨਾਲ ਹਰੀ ਦਾ ਨਾਮ ਰਸ ਮਿੱਠਾ ਲੱਗਣ ਲੱਗਾ। ਜਿੰਨਾ ਚਿਰ ਗੁਰਮਤਿ ਨੂੰ ਗ੍ਰਹਿਣ ਨਹੀਂ ਨਾ ਕੀਤਾ ਤੇ ਮਤ ਕਹੋ ਬਈ ਮੈਨੂੰ ਉਹ ਰਸ ਆ ਜਾਵੇਗਾ। ਪਹਿਲਾਂ ਗੁਰੂ ਦੀ ਮੱਤ ਗ੍ਰਹਿਣ ਕਰਨੀ ਪਵੇਗੀ, ਉਸ ਅਨੁਸਾਰ ਚੱਲਣਾ ਪਵੇਗਾ, ਫਿਰ ਉਹ ਰਸ ਆਉਣ ਲੱਗੇਗਾ, ਉਹ ਆਨੰਦ ਆਉਣ ਲੱਗੇਗਾ, ਉਹ ਖੇੜਾ ਆਉਣ ਲੱਗੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਤਿਨ ਬਿਸਰੇ ਸਭ ਬਿਖ ਰਸੋ। ਜਦੋਂ ਉਹ ਰਸ ਆਉਂਦਾ ਹੈ, ਬਿਖ ਜ਼ਹਿਰ ਵਰਗੇ ਜ਼ਹਿਰੀਲੇ ਜਿਹੜੇ ਰਸ ਨੇ ਉਹ ਜੀਵਨ ਵਿੱਚੋਂ ਦੂਰ ਹੋ ਜਾਂਦੇ ਆ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜਦੋਂ ਇਹ ਰਸ ਆਵਾ, ਇਹ ਰਸ ਛੱਡੇ ਉਹ ਰਸ ਆਵਾ, ਉਹ ਰਸ ਪੀਆ ਨਾਮ ਵਾਲਾ, ਇਹ ਰਸ ਨਹੀਂ ਭਾਵਾ। ਉਦੋਂ ਇਹ ਰਸ ਚੰਗੇ ਨਹੀਂ ਲੱਗਦੇ ਸੰਸਾਰ ਵਾਲੇ ਦੁਨਿਆਵੀ, ਉਦੋਂ ਪਰਮਾਤਮਾ ਵਾਲੇ ਚੰਗੇ ਲੱਗਦੇ। ਉਹ ਬਿਖ ਜ਼ਹਿਰੀਲੇ ਉਜਾੜੇ ਵੱਲ ਲੈ ਜਾਣ ਵਾਲੇ, ਜੀਵਨ ਚ ਉਜਾੜ ਬਣਾ ਦੇਣ ਵਾਲੇ, ਉਹਨਾਂ ਰਸਾਂ ਨੂੰ ਛੱਡ ਦਿੰਦਾ ਹੈ, ਉਹਨਾਂ ਰਸਾਂ ਨੂੰ ਔਰ ਗ੍ਰਹਿਣ ਕਰਦਾ ਹੈ ਜਿਹੜੇ ਜੀਵਨ ਨੂੰ ਰੋਮ ਰੋਮ ਨੂੰ ਰਸਦਾਇਕ ਬਣਾ ਦਿੰਦੇ ਨੇ। RAM ਨਾਮ ਰਸ ਰਾਮ ਰਸਾਇਣ, ਵਾਹਿਗੁਰੂ ਦੇ ਨਾਮ ਦਾ ਰਸ ਜਿਹੜਾ ਰਮਿਆ ਹੋਇਆ ਹੈ, ਰਗੁਰੇਸ਼ੇ ਅੰਦਰ ਹਾਜ਼ਰ ਨਾਜ਼ਰ ਹੈ, ਹਰ ਜਰਰੇ ਜ਼ਰਰੇ ਵਿੱਚ ਸਮਾਇਆ ਹੈ, ਔਰ ਉਹਦੇ ਨਾਮ ਦਾ ਰਸ ਰਾਮ ਰਸਾਇਣ, ਰਸਾਂ ਦਾ ਘਰ ਹੈ। ਸਾਰੇ ਰਸ ਦੁਨੀਆ ਦੇ ਉਹਦੇ ਤੋਂ ਉਤਪੰਨ ਹੁੰਦੇ ਆ, ਤੇ ਜਿਹਨੂੰ ਨਾਮ ਦਾ ਰਸ ਆਉਂਦਾ ਹੈ ਔਰ ਨਾਮ ਜਪਣ ਵਾਲੇ ਨੇ ਸਾਰੇ ਰਸਾਂ ਦਾ ਆਨੰਦ ਮਾਣ ਲਿਆ। ਜਿਹੜਾ ਤੈਨੂੰ ਸਾਰੇ ਰਸ ਖਾ ਕੇ ਸਵਾਦ ਨਹੀਂ ਆਇਆ, ਰਸ ਨਹੀਂ ਆਇਆ, ਉਹ ਨਾਮ ਵੇਚੇ, ਉਦੋਂ ਵੀ ਵੱਧ ਕੇ ਕਿਤੇ ਨਾਮ ਵੇਚੇ। ਨਾਮ ਜਪਣ ਵਾਲੇ ਕੋਲ ਏ ਉਹ ਰਸਾਂ ਦਾ ਘਰ ਏ। ਹਰ ਸੇਵੋ ਸੰਤ ਜਨੋ, ਇਹ ਸ਼ਾਂਤ ਆਤਮਾ ਹਿਰਦੇ ਨੂੰ ਸ਼ਾਂਤ ਕਰਕੇ, ਸਤ ਵਾਹਿਗੁਰੂ ਨੂੰ ਚਿੱਤ ਵਿੱਚ ਵਸਾ ਕੇ, ਫੁਰਨਿਆਂ ਦਾ ਅੰਤ ਕਰਕੇ ਗੁਰਸਿੱਖ ਪਿਆਰਿਓ ਉਹਨੂੰ ਜਪੋ, ਆਰਾਧੋ, ਉਸ ਆਨੰਦ ਨੂੰ ਮਾਣਨਾ ਆ। ਚਾਰ ਪਦਾਰਥ ਚਾਰੇ ਪਾਏ, ਫਿਰ ਚਾਰ ਪਦਾਰਥ ਜਿਹੜੇ ਧਰਮ, ਅਰਥ ਅਰ ਕਾਮ, ਮੋਖ, ਉਹ ਚਾਰਿਆਂ ਦੀ ਪ੍ਰਾਪਤੀ ਹੁੰਦੀ ਆ। ਚਾਰਾਂ ਨੂੰ ਜੀਵ ਪ੍ਰਾਪਤ ਕਰ ਲੈਂਦਾ ਹੈ, ਉਹਨਾਂ ਚਾਰਾਂ ਦੇ ਸਹਿਤ ਹੁੰਦਾ ਹੈ। ਵਿਦਵਾਨ ਸੱਜਣਾ ਨੇ ਇਹਨਾਂ ਨੂੰ ਅੱਠ ਰੂਪ ਵੀ ਕਿਹਾ, ਕਹਿੰਦੇ ਅੱਠ ਵੀ ਹੋ ਜਾਂਦੇ। ਐ ਉਹਨਾਂ ਨੇ ਬਣਾਇਆ, ਕਹਿੰਦੇ ਧਰਮ, ਅਰਥ ਤੇ ਕਾਮ, ਮੋਖ, ਇੱਥੋਂ ਤੱਕ ਇਹ ਚਾਰ ਨੇ। ਕਹਿਣ ਲੱਗੇ ਜਨਮ ਪਦਾਰਥ, ਨਾਮ ਪਦਾਰਥ, ਪ੍ਰੇਮ ਪਦਾਰਥ ਤੇ ਗਿਆਨ ਪਦਾਰਥ, ਇਹ ਚਾਰ ਮਿਲਾ ਕੇ ਅੱਠ ਹੋ ਜਾਂਦੇ ਨੇ। ਕਹਿਣ ਲੱਗੇ ਪ੍ਰਭੂ ਨਾਲ ਜੁੜਿਆ ਧਰਮ, ਅਰਥ ਅਰ ਕਾਮ, ਮੋਖ ਕਾ ਦਾਤਾ, ਕੌਣ ਹੈ? ਵਾਹਿਗੁਰੂ। ਪੂਰੀ ਭਈ ਸਿਮਰ ਸਿਮਰ ਬੇਦਾਤਾ। ਪੂਰਨਤਾ ਉਦੋਂ ਆਉਂਦੀ ਏ ਜਦੋਂ ਫਲ ਬਰ ਦਾਤਾ ਵਾਹਿਗੁਰੂ ਨੂੰ ਜਪਿਆ। ਇਸ ਲਈ ਮੇਰੇ ਮਨ ਜਪ ਹਰ ਗੁਣ ਆਕਥ ਸੁਣ ਥਈ। ਉਹ ਪ੍ਰਭੂ ਦੇ ਗੁਣਾਂ ਨੂੰ ਗਾ। ਆਕਥ ਹੀ ਪ੍ਰਭੂ ਧਰਮ ਅਰਥ ਸਭ ਕਾਮ ਮੋਖ ਹੈ, ਜਨ ਪਿੱਛੇ ਲਗ ਫਿਰ ਥਈ। ਔਰ ਉਹਦੇ ਕੋਲ ਸਾਰੀਆਂ ਦਾਤਾਂ ਨੇ, ਜੀਵ ਪਿੱਛੇ ਪਿੱਛੇ ਤੁਰੇ ਫਿਰਦੇ ਨੇ। ਗੁਰਮਤਿ ਨਾਨਕ ਹਰ ਭਜੋ। ਜੇ ਸਭੋ ਕੁਝ ਚਾਹੁੰਦੇ ਆ, ਗੁਰੂ ਦੀ ਮੱਤ ਲੈ ਕੇ, ਗੁਰੂ ਤੋਂ ਸਿੱਖਿਆ ਲੈ ਕੇ, ਫਿਰ ਹਰ ਭਜੋ, ਰੱਬ ਵੱਲ ਨੂੰ ਤੁਰੀਏ, ਰੱਬ ਵੱਲ ਨੂੰ ਜੁੜੀਏ, ਰੱਬ ਦੀ ਇਬਾਦਤ ਕਰੀਏ, ਬੰਦਗੀ ਕਰੀਏ, ਫਿਰ ਸਾਡਾ ਆਇਆ ਹੋਇਆ ਸਫਲਾ ਹੋਣਾ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ, ਸਾਨੂੰ ਪੜ੍ਹਨ ਸੁਣਨ ਵਾਲਿਆਂ ਨੂੰ ਸੁਮੱਤ ਦਾ ਦਾਨ ਬਖਸ਼ਿਸ਼ ਕਰਨ, ਸਾਡੇ ਹਿਰਦਿਆਂ ਅੰਦਰ ਨਾਮ ਵਸੇ, ਅਸੀਂ ਅੰਦਰੋਂ ਨਾਮ ਵੱਲ ਨੂੰ ਤੁਰੀਏ, ਗੁਰੂ ਵੱਲ ਨੂੰ ਤੁਰੀਏ, ਗੁਰੂ ਤੋਂ ਪੁੱਛ ਕੇ, ਗੁਰੂ ਦੀ ਸਿੱਖਿਆ ਲੈ ਕੇ, ਫਿਰ ਸਾਡਾ ਆਇਆ ਸਫਲਾ। ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਕੀ ਸੰਗਤ, ਸਤਿਗੁਰੂ ਗਰੀਬ ਨਵਾਜ਼ ਬਖਸ਼ਣ ਜੋਗੋਂ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ, ਜੋ ਪੜ੍ਹ ਪੜ੍ਹਾ ਕੇ ਗੁਰੂ ਕੀ ਗੁਰਮਤਿ ਦੀ ਵਿਚਾਰ ਗੁਰੂ ਹਜ਼ੂਰੀ ਅੰਦਰ ਗੁਰੂ ਕੀ ਸੰਗਤ ਨੂੰ ਸ਼ਰਵਣ ਕਰਾਉਂਦੇ ਆ। ਸਤਿਗੁਰੂ ਸਾਡੇ ਸਾਰਿਆਂ ਤੇ ਮਿਹਰ ਕਰਨ। ਵਿਚਾਰਾਂ ਕਰਦਿਆਂ ਜੋ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਦੇਣ। ਅੱਗੇ ਤੋਂ ਸਾਨੂੰ ਸਾਰਿਆਂ ਨੂੰ ਮੱਤ ਬੁੱਧ ਬਖਸ਼ਿਸ਼ ਕਰਨ, ਜੋ ਪੜ੍ਹਦੇ ਸੁਣਦੇ ਆ ਸਾਡੇ ਹਿਰਦਿਆਂ 'ਚ ਵਸ ਜਾਵੇ, ਸਾਡਾ ਆਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।